ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਜਿਹੜਾ ਬਟਨ ਆ, ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲਾਇਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਹਾਜ਼ਰੀ ਜ਼ਰੂਰ ਲਗਾਇਆ ਕਰੋ। ਫਾਇਦੇ ਫੇਰ ਹੀ ਹੁੰਦੇ ਨਾ, ਕਿਸੇ ਵੀ ਜਗ੍ਹਾ ਤੇ ਆਪਾਂ ਜਾਂਦੇ ਜਦੋਂ ਹਾਜ਼ਰੀ ਲਗਾ ਦਿੰਦੇ ਹਾਂ, ਹੈ ਕਿ ਨਹੀਂ? ਇਹ ਤਾਂ ਆਪਾਂ ਨੂੰ ਆਮ ਹੀ ਸਾਰਿਆਂ ਨੂੰ ਪਤਾ। ਅੱਜ ਤੁਹਾਨੂੰ ਨਮਕ ਬਾਰੇ ਦੱਸਣ ਲੱਗਿਆ, ਨਮਕ ਦੇ ਫਾਇਦੇ ਤੇ ਨੁਕਸਾਨ। ਅੱਗੇ ਮੈਂ ਤੁਹਾਨੂੰ ਪੀਲੀ ਸਰੋਂ ਵਾਲਾ ਦੱਸਿਆ ਸੀ, ਬਹੁਤ ਲੋਕਾਂ ਨੂੰ ਉਹਦੇ ਨਾਲ ਫਾਇਦੇ ਹੋਏ ਨੇ। ਤੇ ਬਾਕੀ ਜੇ ਕਿਸੇ ਨੂੰ ਡਾਊਟ ਹੋਵੇ, ਆਪਾਂ ਡੇਲੀ ਫੇਸਬੁੱਕ ਉੱਤੇ ਜਿੰਨੇ ਵੀ ਲੋਕਾਂ ਨੂੰ ਫਾਇਦਾ ਹੁੰਦਾ ਉਹਨਾਂ ਦੇ ਸਟੇਟਸ ਵੀ ਲਾਉਂਦੀ ਹਾਂ ਮੈਂ ਤੇ ਉਹਦਾ ਸ਼ਾਰਟ ਲੈ ਕੇ ਵੀ ਲਾਉਂਦੀ ਹਾਂ ਮੈਂ। ਹਾਂ, ਉਹਨਾਂ ਨੂੰ ਮੈਂ ਹੁਣ ਇਹ ਜ਼ਰੂਰ ਕਿਹਾ, ਉਹ ਜਦੋਂ ਕਮੈਂਟ ਲਿਖਦੇ ਸੀ, ਕਮੈਂਟ ਮੈਨੂੰ ਪਤਾ ਨਹੀਂ ਸੀ ਲੱਗਦਾ, ਬਹੁਤ ਨੀਚੇ ਤੱਕ ਚਲੇ ਜਾਂਦੇ ਸੀ, ਪਤਾ ਨਹੀਂ ਅਗਲਾ ਕਿਹੜੀ ਵੀਡੀਓ ਤੇ ਨਾਲੇ ਕਮੈਂਟ ਕਰ ਦਿੰਦਾ, ਫਿਰ ਉਹ ਲੱਭਦਾ ਨਹੀਂ ਸੀ ਮੈਨੂੰ। ਹੁਣ ਮੈਂ ਸਾਰਿਆਂ ਨੂੰ ਇਹੀ ਕਹਿਣੀ ਆ ਵੀ ਤੁਸੀਂ ਜਿੱਥੇ ਮੇਰਾ WhatsApp number ਆ, WhatsApp ਦੇ ਉੱਤੇ ਤੁਸੀਂ ਲਿਖ ਕੇ ਮੈਸੇਜ ਛੱਡ ਦਿਆ ਕਰੋ। ਮੈਸੇਜ ਪੂਰਾ ਸਾਫ਼ ਸੁਥਰਾ ਲਿਖਿਆ ਕਰੋ, ਆਪਦੇ ਜ਼ਿਲ੍ਹੇ ਦਾ ਨਾਮ, ਆਪਦੀ ਸਟੇਟ ਦਾ ਨਾਮ ਤੇ ਆਪਦੇ ਪਿੰਡ, ਜ਼ਿਲ੍ਹਾ, ਸ਼ਹਿਰ, ਡਾਕਖਾਨਾ ਜੋ ਵੀ ਹੈ, ਪੂਰਾ ਵੇਰਵੇ ਦੇ ਵਿੱਚ ਲਿਖਿਆ ਕਰੋ। ਆਪਦਾ ਨਾਮ, ਦੇਖੋ, ਫੋਟੋ ਜਾਂ ਫਿਰ ਫੋਨ ਨੰਬਰ ਮੈਂ ਤੁਹਾਡਾ ਜਨਤਕ ਨਹੀਂ ਕਰਾਂਗੀ, ਕਿ ਮੈਨੂੰ ਪਤਾ ਬਹੁਤ ਲੋਕੀ ਫਿਰ ਪਰੇਸ਼ਾਨ ਕਰਦੇ ਨੇ ਲੋਕਾਂ ਨੂੰ, ਮਤਲਬ ਫੋਨ ਤੇ ਜੀ ਸਾਨੂੰ ਦੱਸੋ, ਸਾਨੂੰ ਦੱਸੋ, ਤੇ ਉਹ ਗੱਲ ਮੈਂ ਨਹੀਂ ਕਰਾਂਗੀ। ਮੈਂ ਵੀ ਕਬੀਲਦਾਰ ਹਾਂ, ਮੈਨੂੰ ਵੀ ਪਤਾ ਕਈ ਧੀਆਂ ਭੈਣਾਂ ਦੀ ਫੋਟੋ ਲੱਗੀ ਹੁੰਦੀ ਹੈ, ਮੈਂ ਫੋਟੋ ਦੇ ਉੱਤੇ ਕੁਝ ਨਾ ਕੁਝ ਲਾ ਦਿੰਦੀ ਹਾਂ। ਅੱਛਾ ਜੀ, ਇਹ ਤਾਂ ਹੋ ਗਈਆਂ ਮੇਰੀ ਜ਼ਰੂਰੀ ਬੇਨਤੀਆਂ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਅੱਜ ਤੁਹਾਨੂੰ ਨਮਕ ਤੋਂ ਦੱਸਣ ਲੱਗੀ ਹਾਂ। ਹਾਂਜੀ, ਪਹਿਲਾਂ ਆਪਾਂ ਉਹ ਵੀ ਗੱਲ ਦੱਸ ਦਈਏ, ਕਿੰਨਿਆਂ ਮੇਰੀਆਂ ਧੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਜੀ, ਸਾਡੀ ਕੁੱਜੀ ਦੁੱਧ ਵਾਲੀ ਵਾਰ-ਵਾਰ ਤਿੜ ਜਾਂਦੀ ਆ। ਦੇਖੋ, ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਬਹੁਤ ਜ਼ਿਆਦਾ, ਇਹਦਾ ਮਤਲਬ ਬਹੁਤ ਹੀ ਜ਼ਿਆਦਾ ਕਿਸੇ ਦਾ ਕੁਝ ਕੀਤਾ ਕਰਾਇਆ ਵੀ ਹੋ ਸਕਦਾ। ਤੁਸੀਂ ਪਹਿਲਾਂ ਕੁੱਜੀ ਤਾਂ ਰੱਖਣੀ ਓ ਰੱਖਣੀ ਆ, ਰੱਖ ਲਓ, ਤੇ ਹੁਣ ਤੁਸੀਂ ਇਹਦੇ ਨਾਲ ਨਾਲ ਇੱਕ ਛੋਟਾ ਜਿਹਾ ਨਮਕ ਵਾਲਾ ਟੋਟਕਾ ਵੀ ਕਰ ਲਓ। ਤੁਸੀਂ ਚਾਰਾਂ ਖੂੰਜਿਆਂ ਵਿੱਚ, ਆ ਦੇਖੋ, ਮੈਂ ਵੀ ਲਿਆ ਕੇ ਰੱਖੇ ਨੇ, ਮੈਂ ਵੀ ਕਰਨਾ, ਮੈਂ ਵੀ ਕਰਦੀ ਆ, ਇਹੋ ਜਿਹੀ ਗੱਲ ਨਹੀਂ ਕਿ ਅਸੀਂ ਵੀ ਕਬੀਲਦਾਰ ਹਾਂ। ਦੇਖੋ, ਹੁਣ ਹਰ ਇੱਕ ਦਾ ਦੁਸ਼ਮਣ ਤਾਂ ਹਰ ਇੱਕ ਦਾ ਹੀ ਹੁੰਦਾ ਵਾ, ਹੈ ਕਿ ਨਹੀਂ? ਇਹੋ ਜਿਹਾ ਕੱਚ ਦਾ ਵਰਤਮਾਨ ਲਿਆਇਓ। ਚਾਰ ਚਾਰੇ ਮੈਂ ਲੈ ਕੇ ਆਈ ਹਾਂ, ਤੇ ਇਹਨਾਂ ਚਾਰਾਂ ਦੇ ਵਿੱਚ ਤੁਸੀਂ ਨਮਕ ਪਾਉਣਾ, ਸਮੁੰਦਰੀ ਨਮਕ।
ਸੈਦਾ ਪਾ ਲਓ, ਸਮੁੰਦਰੀ ਪਾ ਲਓ, ਇਹਨੂੰ ਚਾਰਾਂ ਖੂੰਜਿਆਂ ਵਿੱਚ ਰੱਖਣਾ। ਜੇ ਆਪਾਂ ਆਪਣੇ ਘਰ ਦੇ ਖੂੰਜੇ ਗਿਣਦੇ ਫਿਰ ਤਾਂ ਬਹੁਤ ਜ਼ਿਆਦਾ ਹੋ ਜਾਂਦੇ ਨੇ, ਮਤਲਬ ਦੋ ਖੂੰਜੇ ਬੈਕ ਸਾਈਡ, ਦੋ ਖੂੰਜੇ ਫਰੰਟ ਵਾਲੇ, ਉਹਨਾਂ 'ਚ ਰੱਖਣਾ। ਹੁਣ ਤੁਸੀਂ ਇਹਨੂੰ 24 ਘੰਟੇ ਬਾਅਦ ਦੇਖਣਾ ਵੀ ਇਹਦਾ ਪਾਣੀ ਬਣਿਆ ਜਾਂ ਨਹੀਂ। ਅਗਰ ਇਹਦਾ ਪਾਣੀ ਬਣ ਗਿਆ, ਜਿਵੇਂ ਆਪਣਾ ਨਿੰਬੂ ਦਾ ਹੁੰਦਾ ਬਣਾਇਆ ਹੋਇਆ, ਉਸ ਤਰ੍ਹਾਂ ਦਾ ਗਾੜ੍ਹਾ ਜਿਹਾ ਘੋਲ ਬਣ ਗਿਆ ਇਹਦਾ, ਫਿਰ ਸਮਝ ਲਿਓ ਵੀ ਇਸ ਪਾਸੋਂ, ਇਸ ਦਿਸ਼ਾ ਤੋਂ ਸਾਡੇ ਘਰੇ ਚੀਜ਼ ਆ ਰਹੀ ਆ। ਜਿਹੜਾ ਵੀ ਕੋਈ ਜਾਂ ਕਰਦਾ ਕਰਾਉਂਦਾ, ਉਸ ਦਿਸ਼ਾ ਦਾ ਤੁਹਾਨੂੰ ਪਤਾ ਲੱਗ ਜੂ ਵੀ ਇਹ ਸੱਜੇ ਪਾਸੇ ਵਾਲਾ ਜਾਂ ਖੱਬੇ ਪਾਸੇ ਵਾਲਾ ਜਾਂ ਫਿਰ ਦੱਖਣ ਵਾਲਾ ਜਾਂ ਪੱਛਮ ਵਾਲਾ, ਕੋਈ ਵੀ ਤੁਹਾਨੂੰ ਪਤਾ ਲੱਗ ਜੂਗਾ। ਜੇ ਘੱਟ ਤੁਹਾਡੇ ਘਰੇ, ਕਈਆਂ ਤਾਂ ਬਹੁਤ ਜ਼ਬਰਦਸਤ ਇਹ ਚੀਜ਼ ਘਰ ਦੇ ਵਿੱਚ ਹੁੰਦੀ ਆ, ਉਹਨਾਂ ਦਾ ਤਾਂ 24 ਘੰਟੇ ਵਿੱਚ ਪਾਣੀ ਬਣ ਜਾਏਗਾ। ਜਿਨ੍ਹਾਂ ਦੇ ਉਸ ਤੋਂ ਘੱਟ ਆ, ਉਹ ਤੀਜੇ ਦਿਨ, ਜਿਹਦਾ ਉਸ ਤੋਂ ਘੱਟ ਆ, ਉਹ ਪੰਜਵੇਂ ਦਿਨ, ਜਿਹਦੇ ਥੋੜ੍ਹਾ ਬਾਹਲਾ ਮਾੜਾ ਮੋਟਾ ਕਿਸੇ ਦਾ ਕੁਛ ਕੀਤਾ ਕਰਾਇਆ, ਉਹ ਸੱਤਵੇਂ ਦਿਨ ਪਾਣੀ ਬਣੂਗਾ। 7 ਦਿਨ ਤੁਸੀਂ ਪੂਰੀ ਨਿਗਾਹ ਰੱਖਣੀ ਆ। ਅਗਰ ਪਾਣੀ ਨਹੀਂ ਬਣਿਆ ਕਿਸੇ ਵੀ ਪਾਸੇ ਵਾਲੇ ਵਰਤਮਾਨ ਦਾ, ਤਾਂ ਤੁਸੀਂ ਨਿਸ਼ਚਿਤ ਹੋ ਜਾਓ ਵੀ ਤੁਹਾਡੇ ਘਰੇ ਕੁਝ ਕਿਸੇ ਦਾ ਕੀਤਾ ਕਰਾਇਆ ਨਹੀਂ ਹੈਗਾ। ਅਗਰ ਬਾਰ-ਬਾਰ ਪਾਣੀ ਬਣਦਾ ਤੁਹਾਡੇ ਨੂਣ ਦਾ, ਇੱਕ ਮੁੰਡੇ ਦਾ 24 ਘੰਟਿਆਂ ਬਾਅਦ ਨੂਣ ਦਾ ਪਾਣੀ ਬਣ ਜਾਂਦਾ ਸੀ, ਮਾਨਸਾ ਜ਼ਿਲ੍ਹੇ ਦਾ ਪਿੰਡ ਪਤਾ ਨਹੀਂ ਕੀ ਹੈ, ਕਾਕੜਾ ਖਨੀ ਕੀ ਕੁਛ ਇਹੋ ਜਿਹਾ ਪਿੰਡ ਆ ਉਹਦਾ, ਮੁੱਖਾ ਖਨੀ ਕੀ ਉਹ ਲਿਖਦਾ ਹੁੰਦਾ। ਪਹਿਲਾਂ ਸਭ ਤੋਂ ਮੈਸੇਜ ਮੈਨੂੰ ਉਸੇ ਨੇ ਕੀਤਾ ਸੀ, ਉਹਦੇ ਹੀ ਕੰਮ ਸਭ ਤੋਂ ਪਹਿਲਾਂ ਫਸਟ ਨੰਬਰ ਦੇ ਵਿੱਚ ਠੀਕ ਹੋਏ ਸੀ। ਤੇ ਹੁਣ ਵੀ ਮੇਰੇ ਨਾਲ ਬਹੁਤ ਵਧੀਆ ਜੁੜਿਆ, ਵਧੀਆ ਰਿਲੈਕਸ ਸਾਡੇ ਨਾਲ ਸੰਬੰਧ ਨੇ ਉਹਦੇ ਵਿਚਾਰੇ ਦੇ। ਕੰਮ ਜਦੋਂ ਵੀ ਉਹਨੂੰ ਕੋਈ ਦਿੱਕਤ ਪੈਂਦੀ ਹੈ, ਜਦ ਹੀ ਉਹ ਫੋਨ ਕਰਕੇ ਵੀ ਪੁੱਛ ਲੈਂਦਾ ਕਿ ਉਹਦਾ ਨੰਬਰ ਮੇਰੇ ਕੋਲ ਵੀ ਹੈ, ਮੇਰਾ ਨੰਬਰ ਜਨਤਕ ਉਹਨੇ ਆਪਦਾ ਨੰਬਰ ਕੀਤਾ ਸੀ। ਉਹਨੇ ਮੇਰੀ ਬਹੁਤ ਸਪੋਰਟ ਵੀ ਕੀਤੀ ਹੋਈ ਆ। ਉਹਨੇ ਇਹ ਕਿਹਾ ਹੋਇਆ ਵੀ ਜੇ ਵੀ ਕਿਸੇ ਨੂੰ ਡਾਊਟ ਆ, ਮੇਰੇ ਨਾਲ ਗੱਲ ਕਰ ਸਕਦਾ ਅਗਲਾ। ਪੰਜ ਛੇ ਮੁੰਡਿਆਂ ਨੇ ਇਸ ਗੱਲ ਦੇ ਨੰਬਰ ਦਿੱਤੇ ਹੋਏ ਨੇ ਪੱਕੇ, ਜਿਨ੍ਹਾਂ ਨੂੰ ਇਹ ਮਤਲਬ ਕਹਿੰਦੇ ਨੇ ਵੀ ਸਾਡੇ ਨਾਲ ਗੱਲ ਕਰੋ। ਬਾਕੀ ਜੇ ਧੀਆਂ ਭੈਣਾਂ ਤਾਂ ਡਰ ਜਾਂਦੀਆਂ ਹੁੰਦੀਆਂ ਨੇ ਨਾ, ਹੈ ਕਿ ਨਹੀਂ? ਤੇ ਕਈ ਲੋਕ ਇਸ ਗੱਲ ਨੂੰ ਇੰਨਾ ਗੌਰ ਵੀ ਨਹੀਂ ਕਰਦੇ, ਉਹ ਸਮਝ ਲੈਂਦੇ ਨੇ ਪਿਆ ਹੋਵੇ ਕੋਈ, ਸਾਡਾ ਕੰਮ ਬਣਿਆ, ਅਸੀਂ ਕੀ ਲੈਣਾ, ਹੈ ਕਿ ਨਹੀਂ? ਕਈ ਲੋਕੀ ਹਮਦਰਦੀ ਵੀ ਬਹੁਤ ਕਰਦੇ ਨੇ। ਹੁਣ ਤੁਸੀਂ ਕੀ ਕਰਨਾ, ਜਿਹੜੇ ਵਰਤਮਾਨ ਦਾ ਨੂਣ ਬਣ ਗਿਆ, ਇਸ ਵਰਤਮਾਨ ਨੂੰ ਸੁੱਧੇ ਵਰਤਮਾਨ ਦੋ ਸਾਈਡਾਂ ਦਾ ਬਣ ਜਵੇ, ਤਿੰਨ ਦਾ ਬਣ ਜਵੇ, ਚਾਰ ਦਾ ਤਾਂ ਬਣਦਾ ਹੈ ਨਹੀਂਗਾ। ਅਗਰ ਚਾਰ ਦਾ ਵੀ ਬਣ ਗਿਆ ਤਾਂ ਤੁਹਾਨੂੰ ਚਾਰੇ ਵਰਤਮਾਨ ਬਾਹਰ ਸੁੱਟ ਕੇ ਆਉਣੇ ਪੈਣੇ ਨੇ। ਸੁੱਧੇ ਨੂਣ, ਸੁੱਧੇ ਵਰਤਮਾਨ ਘਰੇ ਨਹੀਂ ਰੱਖਣਾ। ਇਹ ਨਾ ਸੋਚਿਓ ਵੀ 80-90 ਰੁਪਏ ਦਾ ਆਇਆ ਜੀ। ਜੇ ਘਰ ਦਾ ਫਾਇਦਾ ਕਰਨਾ, ਦੇਖੋ, ਜਦੋਂ ਤੁਸੀਂ ਕਿਸੇ ਸਿਆਣੇ ਕੋਲੇ ਜਾਂ ਫਿਰ ਕਿਸੇ ਜੋਤਸ਼ੀ ਕੋਲੇ ਜਾਂ ਕਿਤੇ ਵੀ ਜਾਂਦੇ ਹੋ, ਤੁਹਾਡਾ ਕਿੰਨਾ ਖਰਚਾ ਆਉਂਦਾ। ਤੁਸੀਂ ਘਰ ਬੈਠਿਆਂ ਨੇ ਆਪਣੇ ਆਪ ਆਪਣੇ ਘਰ ਦਾ ਰਿਜ਼ਲਟ ਲੈਣਾ। ਤੇ ਕੋਈ ਕੰਮ ਜ਼ਿਆਦਾ ਮਹਿੰਗਾ ਨਹੀਂ ਹੈਗਾ। ਕੱਲ੍ਹ ਮੈਂ ਸਟੇਟਸ ਲਾਇਆ ਸੀ ਸ਼ਾਇਦ ਉਸ ਮੁੰਡੇ ਦਾ ਜਿਹਨੇ 12 ਲੱਖ ਰੁਪਈਆ ਲਾਇਆ ਤੇ ਉਹਦਾ ਕੰਮ ਕੋਈ ਨਹੀਂ ਬਣਿਆ।
ਦੇਖੋ, ਬਣ ਗਿਆ, ਰੱਬ ਨੇ ਮਾਮੂਲੀ ਜਿਹੀ ਗੱਲ ਨਾਲ ਬਣ ਗਿਆ। ਫਿਰ ਜੇ ਮੈਂ ਰੱਬ ਵੀ ਕਹਿੰਦੀ ਤਾਂ ਲੋਕਾਂ ਨੇ ਫਿਰ ਤੂੰ ਵਿੱਚ ਕਿਉਂ ਨਹੀਂ ਹੈ? ਰੱਬ ਵੀ ਕੋਈ ਨਾ ਕੋਈ ਵਿੱਚ ਖੜਾਉਂਦਾ ਇਨਸਾਨ ਨੂੰ, ਇਹ ਗੱਲ ਮੰਨਣੀ ਪਊ। ਰੱਬ ਸਿੱਧਾ ਨਹੀਂ ਕਹਿੰਦਾ ਆ ਕੇ ਵੀ ਤੁਸੀਂ ਆਹ ਕੁਝ ਕਰ ਲਓ, ਉਹ ਕਿਸੇ ਦਾ ਬਹਾਨਾ ਲੈਂਦਾ ਹੈ ਕਿ ਨਹੀਂ? ਕਿਸੇ ਦਾ ਵੀ ਲੈ ਲਵੇ ਚਾਹੇ, ਜੋ ਉਹਨੂੰ ਉਹਦੀ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਜਿਹਦੇ ਉੱਤੇ ਮਰਜ਼ੀ ਉਹਦੀ ਰਜ਼ਾ ਹੁੰਦੀ ਹੈ, ਇਹ ਵੀ ਕੋਈ ਹੈ ਕਿ ਨਹੀਂ? ਬੰਦਾ ਨਹੀਂ ਕੋਈ ਕੁਝ ਕਰ ਸਕਦਾ ਹੁੰਦਾ। ਮੈਂ ਹੁਣ ਵੀ ਕਹਿੰਦੀ ਇਹ ਗੱਲ, ਨਾ ਮੈਂ ਕਹਿਣੋਂ ਹਟਾਂਗੀ ਤੇ ਨਾ ਮੈਂ ਕਹਿਣੋਂ ਹਟੀ ਹਾਂ। ਤੇ ਹੁਣ ਤੁਸੀਂ ਕੀ ਕਰਨਾ, ਇਹ ਤਾਂ ਤੁਹਾਡਾ ਨੂਣ ਦਾ ਤੁਹਾਨੂੰ ਮੈਂ ਚੰਗੀ ਤਰ੍ਹਾਂ ਸਮਝਾਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਨੂਣ ਨੂੰ ਬਾਰ-ਬਾਰ ਬਦਲਦੇ ਰਹੋ ਜਿੰਨਾ ਚਿਰ ਪਾਣੀ ਹੋਊਗਾ, ਦੋ ਦਿਸ਼ਾਂ ਦਾ ਹੋਵੇ, ਤਿੰਨ ਦਾ ਹੋਵੇ, ਚਾਰਾਂ ਦਾ ਹੋ ਗਿਆ, ਚਾਰਾਂ ਦਾ ਹੀ। ਅਗਰ ਨਹੀਂ ਹੁੰਦਾ ਫਿਰ ਨਿਸ਼ਚਿਤ ਹੋ ਜਾਵੇ ਸਾਡੇ ਘਰੇ ਕੁਝ ਨਹੀਂ। ਇੱਕ ਹੋਰ ਇਹਦੇ ਨਾਲ ਤੁਸੀਂ ਐਤਵਾਰ ਵਾਲੇ ਦਿਨ ਇੱਕ ਕੱਚ ਦਾ ਗਲਾਸ ਲਵੋ, ਉਹਦੇ ਵਿੱਚ ਇੰਨਾ ਕੁ ਥੋੜ੍ਹਾ ਜਿਹਾ ਪਾਣੀ ਪਾ ਲਓ, ਮਤਲਬ ਤੀਜਾ ਹਿੱਸਾ ਪਾਣੀ ਪਾ ਲਓ, ਬਾਕੀ ਦੋ ਹਿੱਸੇ ਖਾਲੀ ਰਹਿਣ ਦਿਓ, ਇੱਕ ਅੱਧਾ ਕਰ ਲਓ। ਉਹਦੇ ਵਿੱਚ ਇੱਕ ਚਮਚਾ ਹਲਦੀ ਦਾ, ਇੱਕ ਚਮਚਾ ਫਟਕੜੀ ਦਾ, ਥੋੜ੍ਹਾ ਜਿਹਾ ਭੀਮ ਸੈਨ ਕਪੂਰ ਇਸ ਤਰ੍ਹਾਂ ਬਰੀਕ ਕਰਕੇ ਉਹਦੇ ਵਿੱਚ ਪਾ ਲਓ। ਉਹਨੂੰ ਸਾਰੀ ਰਾਤ ਪਿਆ ਰਹਿਣ ਦਿਓ। ਸੋਮਵਾਰ ਵਾਲੇ ਦਿਨ ਉਹਨੂੰ ਸਿੰਕ ਦੇ ਵਿੱਚ ਨਹੀਂ ਪਾਉਣਾ ਹੈਗਾ ਵੀ ਸਿੰਕ 'ਚ ਪਾ ਦਿੰਦੇ, ਨਾ ਨਾ, ਘਰ ਹੀ ਰਹਿ ਜੂ ਸਭ ਕੁਝ। ਅਗਰ ਇੱਕ ਹਫ਼ਤਾ ਰੱਖ ਸਕਦੇ ਹੋ, ਅਗਲੇ ਐਤਵਾਰ ਤੱਕ ਰੱਖ ਸਕਦੇ ਹੋ, ਤਾਂ ਤੁਹਾਡੀ ਮਰਜ਼ੀ ਆ। ਫੇਰ ਤਾਂ ਇਹ ਦੇਖ ਲਈ ਵੀ ਉਹ ਕਾਲਾ ਹੋ ਜੂ। ਜਿੰਨੀ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ ਜਾਂ ਕੁਝ ਕੀਤਾ ਕਰਾਇਆ ਜਾਂ ਕੋਈ ਵੀ ਇਹੋ ਜਿਹੀ ਕੋਈ ਗੱਲਬਾਤ ਹੈਗੀ ਆ, ਤੁਹਾਡੇ ਘਰ ਨੂੰ ਸ਼ੁੱਧ ਬਣਾ ਦੂ, ਸਭ ਕੁਝ ਖਿੱਚ ਲੂਗਾ, ਕਾਲਾ ਹੋ ਜੂ। ਤੁਸੀਂ ਦੇਖ ਕੇ ਹੈਰਾਨ ਮੰਨ ਜਾਓਗੇ ਵੀ ਇੰਨਾ ਕਾਲਾ ਹੋ ਗਿਆ। ਹੁਣ ਤੁਸੀਂ ਇਹਦੇ ਨਾਲ ਹੀ ਜਿਹੜਾ ਇਹ ਤੁਸੀਂ ਨਮਕ ਰੱਖਿਆ ਇੱਕ ਰਾਤ, ਹੁਣ ਇਹਦਾ ਤੁਪਕਾ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ। ਹਲਦੀ ਪਾ ਕੇ, ਕਪੂਰ ਪਾ ਕੇ, ਜਿਹੜਾ ਤੁਸੀਂ ਫਟਕੜੀ ਪਾ ਕੇ ਕੱਚ ਦੇ ਗਲਾਸ ਵਿੱਚ ਐਤਵਾਰ ਵਾਲੇ ਦਿਨ ਪਾਣੀ ਰੱਖਿਆ ਤੇ ਸੋਮਵਾਰ ਨੂੰ ਇਹ ਸਿੰਕ ਵਿੱਚ ਨਹੀਂ ਡੋਲ੍ਹਣਾ। ਇਸ ਨੂੰ ਕਿਸੇ ਦੇ ਦਰਾਂ ਮੂਹਰੇ ਵੀ ਨਹੀਂ ਡੋਲ੍ਹਣਾ ਵੀ ਆਏ ਚੱਕ ਤੈਨੂੰ ਦੇਤਾ ਤੋਹਫਾ। ਇਹ ਆਦਤ ਹੁੰਦੀ ਹੈ ਕਈ ਲੋਕਾਂ ਨੂੰ, ਆਪਦਾ ਭਲਾ ਤੇ ਦੂਜੇ ਦਾ ਨੁਕਸਾਨ। ਦੇਖੋ, ਅਗਲੇ ਦਾ ਤਾਂ ਪਤਾ ਨਹੀਂ ਹੋਊ ਕਿ ਨਹੀਂ, ਤੁਹਾਡਾ ਜ਼ਰੂਰ ਹੋਊਗਾ। ਇਸ ਪਾਣੀ ਨੂੰ ਤੁਸੀਂ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਡੋਲ੍ਹ ਆਇਓ, ਜਿੱਥੇ ਝਾੜੀ ਖੜ੍ਹੀ ਹੁੰਦੀ ਹੈ, ਕੋਈ ਉੱਥੇ ਪਸ਼ੂ ਵੀ ਨਹੀਂ ਜਾਂਦਾ ਤੇ ਉੱਥੇ ਕੋਈ ਇਨਸਾਨ ਵੀ ਪੈਰ ਨਹੀਂ ਰੱਖਦਾ। ਕੋਈ ਦੂਜੇ ਦਾ ਭਲਾ ਜਦੋਂ ਤੁਸੀਂ ਮੰਗੋਗੇ ਤਾਂ ਤੁਹਾਡਾ ਐਟੋਮੈਟਿਕ ਭਲਾ ਹੋਵੇਗਾ। ਬਾਕੀ ਜੇ ਜਿਹੜਾ ਵੀ ਕੰਮ ਬਣਦਾ ਹੁੰਦਾ ਉਹਦਾ ਸਟੇਟਸ ਜ਼ਰੂਰ ਲਾਇਆ ਕਰੋ, ਤਾਂ ਅੱਗੇ ਅੱਗੇ ਕੰਮ ਚੱਲਦੇ ਨੇ। ਹੋਰ ਵੀ ਕੋਈ ਜਿਹੜਾ ਤੁਸੀਂ ਪੁੱਛਣਾ ਹੁੰਦਾ ਨਾ ਮੇਰੇ ਕੋਲੋਂ, ਮੇਰਾ ਫੋਨ ਨੰਬਰ WhatsApp ਦਾ ਮੈਂ ਲਾਉਣੀ ਆ, WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਛੱਡ ਦਿਆ ਕਰੋ, ਮੈਂ ਤੁਹਾਨੂੰ ਬੋਲ ਕੇ ਮੈਸੇਜ ਛੱਡ ਦਿਆ ਕਰਾਂਗੀ, ਤੁਸੀਂ ਮੈਨੂੰ ਬੋਲ ਕੇ ਛੱਡ ਦਿਆ ਕਰੋ। ਇਹ ਸੌਖਾ ਕੰਮ ਆ, ਤਾਂ ਹੀ ਮੈਂ WhatsApp number ਲਾਇਆ।
ਤੇ ਕਈ ਵਾਰੀ ਫੋਨ ਨਹੀਂ ਚੱਕ ਹੁੰਦਾ, ਨਾ ਹੀ ਮੈਂ ਫੋਨ ਤੇ ਗੱਲ ਕਰਾਂਗੀ, ਕਿਉਂ ਮੈਂ ਇੰਨੇ ਕਿੰਨੇ ਕੁ ਲੋਕਾਂ ਨਾਲ ਫੋਨ ਤੇ ਗੱਲ ਕਰਾਂ। 2000 ਤੋਂ ਉੱਪਰ ਲੋਕਾਂ ਦੇ ਫੋਨ ਆ ਜਾਂਦੇ ਨੇ, 60-70 ਤਾਂ ਮੈਸੇਜ ਆ ਜਾਂਦੇ ਨੇ ਜਿਹੜੇ ਮੈਂ ਜਵਾਬ ਨਹੀਂ ਦੇ ਸਕਦੀ ਇੰਨੇ ਮੈਸੇਜਾਂ ਦਾ ਵੀ। ਮੈਂ ਪਰ ਦਿੰਦੀ ਜ਼ਰੂਰ ਹਾਂ, ਹੌਲੀ ਹੌਲੀ ਦਿੰਦੀ ਹਾਂ, ਜਿੰਨਾ ਕੁ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਦੀ ਹਾਂ ਦੇ ਹੁੰਦਾ ਮੈਂ ਦਿੰਦੀ ਹਾਂ। ਬਾਕੀ ਕੋਈ ਜਿਹੜਾ ਰਹਿ ਜਾਂਦਾ, ਛੁੱਟ ਜਾਂਦਾ, ਉਹ ਕਈ ਵਾਰੀ ਮੈਨੂੰ ਪਤਾ ਵੀ ਨਹੀਂ ਲੱਗਦਾ ਵੀ ਕਿਹਦਾ ਰਹਿ ਗਿਆ ਹੈ ਕਿ ਨਹੀਂ। ਹੁਣ ਤੁਹਾਨੂੰ ਵੀ ਪਤਾ ਹਰ ਇੱਕ ਬੰਦਾ ਰੁਝੇਵੇਂ ਦੇ ਵਿੱਚ ਰੁੱਝਿਆ ਹੈ, ਮੈਂ ਵੀ ਕਬੀਲਦਾਰ ਹਾਂ, ਕਿਤੇ ਜਾਣਾ ਵੀ ਹੁੰਦਾ ਸੌ ਪਾਸੇ, ਤੇ ਕਈ ਵਾਰੀ ਕੋਈ ਘਰੇ ਵੀ ਆਉਂਦਾ, ਹਰ ਇੱਕ ਦੁੱਖ ਸੁੱਖ 'ਚ ਵੀ ਜਾਣਾ ਪੈਂਦਾ ਹੈ ਕਿ ਨਹੀਂ। ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਨੂੰ ਸੋਚਣਾ ਹੀ ਪਊਗਾ ਵੀ ਹਾਂ ਠੀਕ ਹੈ। ਬਾਕੀ ਤਾਂ ਦੇਖੋ ਫਾਇਦਾ ਜ਼ਿਆਦਾ ਉਹਨਾਂ ਲੋਕਾਂ ਦਾ ਹੀ ਹੁੰਦਾ ਜਿਹੜੇ ਮੇਰੇ ਨਾਲ ਫੋਨ ਤੇ ਗੱਲ ਨਹੀਂ ਕਰਦੇ ਜਾਂ ਫਿਰ ਮੈਨੂੰ ਵਾਰ-ਵਾਰ ਮੈਸੇਜ ਕਰਕੇ ਨਹੀਂ ਤੰਗ ਕਰਦੇ। ਕਿਉਂ ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਜਦੋਂ ਅਸੀਂ ਕਿਸੇ ਨੂੰ ਮਾੜਾ ਜਿਹਾ ਬੰਦੇ ਨੂੰ ਪਰੇਸ਼ਾਨ ਕਰਦੇ ਹਾਂ ਤਾਂ ਉਹ ਕੰਮ ਨਹੀਂ ਬਣਦਾ ਹੁੰਦਾ। ਉਹ ਗੱਲ ਜਿਹੜੀ ਫੋਨ ਮੈਂ ਤਾਂ ਲਾਇਆ ਵੀ ਜੇ ਕੋਈ ਤੁਹਾਡੇ ਕੋਲੋਂ ਪੈਸੇ ਮੰਗਦਾ ਤਾਂ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰੋ, ਕਿਉਂਕਿ ਮੈਂ ਕਿਸ ਤੋਂ ਪੈਸੇ ਨਹੀਂ ਲੈਂਦੀ। ਦੇਖੋ ਮੇਰੀਆਂ ਵੀਡੀਓ ਹੀ ਪਾ ਕੇ ਕੋਈ ਜਨਾਨੀਆਂ ਜਿਹੜੀ ਲੋਕਾਂ ਤੋਂ ਪੈਸੇ ਲੈਂਦੀ, ਕਾਫੀ ਲੈ ਲਏ ਮੇਰੇ ਸਾਰੇ ਅਗਲੇ ਵੀ ਇੰਨਾ ਕੁ ਚੰਗਾ, ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ। ਜਦੋਂ ਅਗਲੇ ਉੱਥੇ ਪੈਸੇ ਮੰਗਦੀ ਆ ਤਾਂ ਫੌਰਨ ਅਗਲਿਆਂ ਦਾ ਮੇਰੀ ਵੀਡੀਓ ਅਗਲੇ ਦੇ ਕੋਲ ਪਹੁੰਚ ਜਾਂਦੀ, ਉਹ ਵੀ ਕੋਈ ਕੁਦਰਤ ਦੀ ਖੇਡ ਆ। ਪੈਸਿਆਂ ਤੋਂ ਬਚ ਰਹਿੰਦੇ ਨੇ ਅਗਲੇ ਜਦੀ ਮੇਰੇ ਨਾਲ ਫੋਨ ਤੇ ਗੱਲ ਕਰਦੇ ਨੇ। ਹਾਂ, ਇੱਕ ਬੰਦੇ ਨੇ, ਇੱਕ ਜਨਾਨੀ ਪੈਸਿਆਂ ਤੋਂ ਮਾਰ ਖਾ ਚੁੱਕੀ ਆ, ਉਹਨਾਂ ਨੇ ਜ਼ਰੂਰ ਪੈਸੇ ਉਹਨਾਂ ਨੂੰ ਕਾਫੀ ਦੇਤੇ ਨੇ ਤੇ ਉਹਨਾਂ ਦਾ ਵੀ ਪੈਸੇ ਦੇ ਚੁੱਕੇ ਸੀ ਤੇ ਦੂਜੇ ਦਿਨ ਮੇਰੇ ਕੋਲੇ ਫੋਨ ਆ ਗਿਆ। ਮੈਂ ਕਿਹਾ ਵੀ ਹੁਣ ਤਾਂ ਅਗਲੇ ਨੇ ਮੋੜਨੇ ਹੈ ਨਹੀਂ, ਹੈ ਕਿ ਨਹੀਂ ਭਾਈ, ਮੈਂ ਕਿਸ ਤੋਂ ਪੈਸੇ ਨਹੀਂ ਲੈਂਦੀ। ਮੈਂ ਡੇਲੀ ਤਾਂ ਮੈਂ ਕਿਹਾ ਮੈਂ ਇਹੀ ਗੱਲ ਕਹਿਣੀ ਆ ਵੀ ਮੇਰੀਆਂ ਭੈਣੋ, ਮੇਰੇ ਭਰਾਵੋ, ਮੇਰੇ ਬੱਚੇ ਬੱਚਿਓ, ਵੀ ਮੈਂ ਕਿਸ ਤੋਂ ਪੈਸਾ ਨਾ ਲਿਆ ਤੇ ਨਾ ਮੈਂ ਲੈ ਰਹੀ ਹਾਂ, ਨਾ ਮੈਂ ਆਉਣ ਵਾਲੇ ਸਮੇਂ ਵਿੱਚ ਲਵਾਂਗੀ, ਹੈ ਕਿ ਨਹੀਂ। ਦੇਖੋ ਲੋਕੀ ਤਾਂ ਪਹਿਲੇ ਹੀ ਬਹੁਤ ਬਰਬਾਦ ਕਰ ਚੁੱਕੇ ਪੈਸੇ। ਜਿਹੜੇ ਗਰੀਬ ਕੋਲੇ ਪੈਸਾ ਹੀ ਹੈ ਨਹੀਂ ਉਹ ਕਿੱਥੇ ਜਾਊ ਤੇ ਕਿੱਥੇ ਲਾਊ। ਦਿਹਾੜੀ ਛੱਡਣ ਲੱਗਿਆ ਵੀ ਬੰਦਾ ਸੋਚਦਾ, ਅੱਜ ਕੱਲ੍ਹ 600 ਰੁਪਈਆ ਦਿਹਾੜੀ ਚੱਲਦੀ ਆ, ਹੈ ਕਿ ਨਹੀਂ। ਮੈਂ ਦੇਖੋ ਤੁਹਾਡਾ ਕੁਝ ਵੀ ਨਹੀਂ ਲੱਗਣ ਦੀ, ਮੁਫਤੋ ਮੁਫਤੀ ਕਰਦੇ ਹਾਂ, ਜੇ ਅੱਗੇ ਤੁਹਾਡੀ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਆ। ਫਾਇਦੇ ਜ਼ਰੂਰ ਹੁੰਦੇ ਨੇ। ਦੇਖੋ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੁੰਦੀ, ਦੇਖੋ ਤੁਹਾਡੇ ਕਿੰਨੇ ਕਿੰਨੇ ਸਾਲਾਂ ਦੇ ਘਰਾਂ ਦੇ ਕੰਮ ਖਰਾਬ ਹੋਏ ਨੇ ਤੇ ਠੀਕ ਹੋਣ ਨੂੰ ਟਾਈਮ ਜ਼ਰੂਰ ਲੱਗਦਾ। ਕੋਈ ਵੀ ਕੰਮ ਆ, ਡਾਕਟਰ ਦੇ ਦਵਾਈ ਲੈਣ ਜਾਂਦੇ ਆ, ਜੇ ਆਪਾਂ ਨੂੰ ਲੰਬੀ ਬਿਮਾਰੀ ਹੁੰਦੀ ਆ ਉਹਨੂੰ ਠੀਕ ਹੋਣ ਨੂੰ ਟਾਈਮ ਜ਼ਰੂਰ ਲੱਗਦਾ, ਹੈ ਕਿ ਨਹੀਂ। ਬੁਖਾਰ ਨੂੰ ਵੀ 10 ਦਿਨ ਤਾਂ ਲੱਗ ਜਾਂਦੇ ਨੇ ਕਈ ਵਾਰੀ ਅੱਜ ਕੱਲ੍ਹ ਤਾਂ। ਦੇਖੋ ਬਾਕੀ ਰਹੀ ਗੱਲ, ਤੁਸੀਂ ਮੇਰੇ ਨੂੰ ਕੋਈ ਵੀ ਗੱਲ ਕਰਨੀ, ਮੈਂ WhatsApp number ਲਾ ਰਹੀ ਹਾਂ, ਮੇਰੇ ਨਾਲ WhatsApp number ਤੇ ਤੁਸੀਂ ਮੈਸੇਜ ਛੱਡਿਓ, ਮੈਸੇਜ ਮੈਂ ਤੁਹਾਨੂੰ ਛੱਡਾਂਗੀ। ਉਹ ਵੀ ਤਾਂ ਕਰਿਓ ਜੇ ਕੋਈ ਜ਼ਿਆਦਾ ਹੀ ਐਮਰਜੈਂਸੀ ਆ, ਕੋਈ ਬੰਦਾ ਬਿਮਾਰ ਠਮਾਰ ਆ, ਜਾਂ ਫਿਰ ਦੇਖੋ ਘਰੇਲੂ ਲੜਾਈ ਝਗੜੇ ਜਾਂ ਕੁਛ ਇਹੋ ਜਿਹੀਆਂ ਗੱਲਾਂ ਤਾਂ ਸਾਡੇ ਘਰ ਦੇ ਵਿੱਚ ਆਮ ਹੀ ਹੁੰਦੀਆਂ ਰਹਿੰਦੀਆਂ ਨੇ, ਵਿਆਹ ਮੰਗਣੇ ਸ਼ਾਦੀ, ਇਹ ਤਾਂ ਮੈਂ ਵੀਡੀਓ ਪਾਈ ਦਿੰਦੀ ਹਾਂ।
ਕੋਈ ਜ਼ਿਆਦਾ ਹੀ ਐਮਰਜੈਂਸੀ ਹੈ, ਤੁਹਾਡੇ ਕੋਲੋਂ ਕੋਈ ਪੈਸੇ ਮੰਗਦਾ, ਫੇਰ ਮੈਨੂੰ ਮੈਸੇਜ ਜਾਂ ਫੋਨ ਤੇ ਗੱਲ ਕਰੋ, ਨਹੀਂ ਕੋਈ ਜ਼ਰੂਰਤ ਨਹੀਂ ਹੈਗੀ। ਮੇਰਾ ਫੋਨ ਤੇ ਤਾਂ ਗੱਲ ਕਰੋ ਨਾ ਕਰੋ, ਦੇਖੋ ਮੈਂ ਫੋਨ ਚੱਕਦੀ ਹੈ ਨਹੀਂ ਗੀ। ਮੈਂ ਸਿੱਧੀ ਲਫ਼ਜ਼ਾਂ 'ਚ ਕਈ ਦਿਨ ਦੀ ਕਹਿੰਦੀ, ਮੈਂ ਫੋਨ ਨਾ ਚੱਕਣਾ, ਨਾ ਮੈਂ ਚੱਕਦੀ ਹਾਂ। ਹਾਂ, ਕਈ ਮੇਰੀਆਂ ਧੀਆਂ ਭੈਣ ਫਿਰ ਫੋਨ ਨੰਬਰ ਲਾਇਆ ਕਾਸ ਤੋਂ? ਮੈਂ ਕਿਹਾ ਮੈਂ ਕਿਹੜਾ ਭਾਈ ਕਿਸ ਤੋਂ ਪੈਸੇ ਲੈਣੀ ਆ, ਮੈਂ ਲਾਇਆ ਕਾਸ ਤੋਂ ਹੈ ਵੀ ਮੇਰੀ ਫੀਸ ਰੱਖੀ ਹੋਈ ਹੈ 3100 ਰੁਪਈਆ, 5100 ਰੁਪਈਆ, ਫ੍ਰੀ ਦੇ ਵਿੱਚ ਸੇਵਾ ਕਰਦੀ ਹਾਂ, ਤੁਹਾਡੀ ਮਰਜ਼ੀ ਆ। ਲਾ।